ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਜੋ ਹਰਿਆਣਾ ਸਰਕਾਰ ਸੀਐਮ ਵੱਲੋਂ ਗੁਰਦੁਆਰਾ ਚਿੱਲਾ ਸਾਹਿਬ ਦੀ ਜ਼ਮੀਨ ਜੋ 70 ਕਨਾਲਾਂ ਦਾ ਗੁਰੂ ਘਰ ਨੂੰ ਦੇਣ ਵਾਸਤੇ ਘੋਸ਼ਣਾ ਕੀਤੀ ਹੈ, ਬੜੀ ਖੁਸ਼ੀ ਦੀ ਗੱਲ ਹੈ। ਬੜੀ ਖੁਸ਼ੀ ਦੀ ਲਹਿਰ ਉਸ ਟਾਈਮ ਦੌੜੀ, ਕਿਉਂ ਕੱਲ੍ਹ ਹੀ ਸਮਾਗਮ ਸੀ ਜਿਸ ਦਿਨ ਗੁਰੂ ਨਾਨਕ ਦੇਵ ਜੀ ਨੇ ਆਪਣੇ ਮੁਬਾਰਕ ਚਰਨ ਸਰਸਾ ਵਿੱਚ ਪਹਿਲੀ ਵਾਰ ਪਾਏ ਸਨ। ਉਹ ਦਿਨ ਕੱਲ੍ਹ ਮਨਾਇਆ ਜਾ ਰਿਹਾ ਸੀ। ਉਸ ਦਿਨ ਤੇ ਹੀ ਜਦੋਂ ਇਹ ਖਬਰ ਪਹੁੰਚੀ, ਸੰਗਤਾਂ ਵਿੱਚ ਬਹੁਤ ਖੁਸ਼ੀ ਦੀ ਲਹਿਰ ਦੌੜੀ। ਅਨੇਕਾਂ ਹੀ ਮੇਰੇ ਕੋਲ ਫੋਨ ਵੀ ਆਏ, ਵਧਾਈਆਂ ਵੀ ਆਈਆਂ ਸੀਐਮ ਸਾਹਿਬ ਦੀਆਂ ਵੀ ਉਹਨਾਂ ਨੇ ਬਹੁਤ ਅੱਛਾ ਕੰਮ ਕੀਤਾ। ਸੀਐਮ ਸਾਹਿਬ ਨੇ ਵੀ ਕਾਨਫਰੰਸ ਦੇ ਵਿੱਚ ਇੱਕ ਖੁਸ਼ੀ ਪ੍ਰਗਟਾਈ ਵੀ ਅੱਜ ਉਸ ਦਿਨ, ਜਿਸ ਦਿਨ ਗੁਰੂ ਨਾਨਕ ਸਾਹਿਬ ਨੇ ਸਰਸਾ ਵਿੱਚ ਚਰਨ ਪਾਏ ਸੀ, ਅਸੀਂ ਵੀ ਉਸ ਦਿਨ ਹੀ ਫੈਸਲਾ ਕੀਤਾ ਹੈ। ਇਸ ਗੱਲ ਦੀ ਬੜੀ ਖੁਸ਼ੀ ਦੀ ਗੱਲ ਹੈ। ਇਹ ਸਥਾਨ ਗੁਰਦੁਆਰਾ ਚਿੱਲਾ ਸਾਹਿਬ, ਇੱਥੇ ਇਕੱਲੇ ਗੁਰੂ ਸਾਹਿਬ ਦੇ ਚਰਨ ਨਹੀਂ ਪਏ, ਲੰਮਾ ਸਮਾਂ 4 ਮਹੀਨੇ 13 ਦਿਨ ਰਹਿ ਕੇ ਗੁਰੂ ਸਾਹਿਬ ਨੇ ਇਸ ਸਰਸੇ ਦੀ ਧਰਤੀ ਤੇ ਸੰਗਤ ਨੂੰ ਕਾਰਜ ਕੀਤਾ ਔਰ ਲੰਮਾ ਸਮਾਂ ਹੰਕਾਰੀ ਪੁਰਸ਼ਾਂ ਦਾ ਹੰਕਾਰ ਦੂਰ ਕਰਕੇ ਸਤ ਮਾਰਗ ਦਾ ਉਪਦੇਸ਼ ਸੰਗਤਾਂ ਨੂੰ ਦੱਸਿਆ। ਇਹ ਜੋ ਗੁਰਦੁਆਰਾ ਚਿੱਲਾ ਸਾਹਿਬ ਹੈ, ਉਸ ਅਸਥਾਨ ਦਾ ਕੱਲ੍ਹ ਜਦੋਂ ਖਬਰ ਸੰਗਤਾਂ 'ਚ ਪਹੁੰਚੀ ਤਾਂ ਸੰਗਤਾਂ ਨੇ ਵੀ ਬਹੁਤ ਖੁਸ਼ੀ ਇਸ ਗੱਲ ਦੀ ਮਨਾਈ ਕਿ ਉਸ ਦਿਨ ਸੰਗਤਾਂ ਦਾ ਬਹੁਤ ਵੱਡਾ ਇਕੱਠ ਕੱਲ੍ਹ ਉਸ ਉਤਸ਼ਾਹ ਨੂੰ ਮਨਾਉਣ ਵਾਸਤੇ ਇਕੱਠਾ ਹੋਇਆ ਸੀ। ਇਹ ਖਬਰ ਸੁਣ ਕੇ ਵੀ ਸੰਗਤਾਂ 'ਚ ਬਹੁਤ ਖੁਸ਼ੀ ਹੋਈ ਤੇ ਸੰਗਤਾਂ ਨੇ ਧੰਨਵਾਦ ਵੀ ਕੀਤਾ। ਅਸੀਂ ਵੀ ਗੁਰੂ ਘਰ ਵੱਲੋਂ, ਗੁਰੂ ਘਰ ਦੀ ਕਮੇਟੀ ਵੱਲੋਂ ਅਤੇ ਸਾਰੇ ਇਲਾਕੇ ਦੀ ਸੰਗਤਾਂ ਵੱਲੋਂ ਹਰਿਆਣੇ ਦੇ ਸੀਐਮ ਸੈਣੀ ਸਾਹਿਬ ਦਾ ਧੰਨਵਾਦ ਕਰਦੇ ਹਨ ਔਰ ਜਿਨ੍ਹਾਂ ਨੇ ਇਹ ਕੋਸ਼ਿਸ਼ ਕਰਕੇ ਹੋਰ ਵੀ ਸਹਿਯੋਗ ਦਿੱਤਾ ਹੈ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਇਸ ਸਥਾਨ ਜੋ ਗੁਰਦੁਆਰਾ ਚਿੱਲਾ ਸਾਹਿਬ ਹੈ, ਗੁਰੂ ਨਾਨਕ ਸਾਹਿਬ ਨੇ ਆਪਣੀ ਸਾਰੀ ਜ਼ਿੰਦਗੀ ਵਿੱਚ ਚਾਰ ਵੱਡੀਆਂ ਉਦਾਸੀਆਂ ਕੀਤੀਆਂ, ਭਾਵ ਇਸ ਸੰਸਾਰ ਦਾ ਭਰਮਣ ਕੀਤਾ। ਉਹਨਾਂ ਦੌਰਾਨ ਦੂਸਰੀ ਉਦਾਸੀ ਦੇ ਟਾਈਮ ਗੁਰੂ ਨਾਨਕ ਸਾਹਿਬ ਸੰਬਤ 1567 ਬਿਕਰਮੀ, 14 ਹਾੜ ਦੇਸੀ ਸੰਬਤ 1515 ਈਸਵੀ ਦੇ ਵਿੱਚ ਗੁਰੂ ਨਾਨਕ ਸਾਹਿਬ ਜੂਨ ਦੇ ਮਹੀਨੇ ਇਸ ਸਥਾਨ ਤੇ ਆ ਕੇ ਮੁਬਾਰਕ ਚਰਨ ਕੱਲ੍ਹ ਦੇ ਦਿਨ ਪਾਏ ਸਨ ਅਤੇ ਬੜਾ ਲੰਮਾ ਸਮਾਂ ਮਹਾਰਾਜ ਇੱਥੇ ਰਹੇ ਅਤੇ ਇੱਥੇ ਜੋ ਉਸ ਟਾਈਮ ਮੁਸਲਿਮ ਪੀਰ ਪੰਜ ਰਹਿੰਦੇ ਸਨ, ਉਹਨਾਂ ਨਾਲ ਗਿਆਨ ਗੋਸ਼ਟ ਵੀ ਹੋਈ। ਜਦੋਂ ਗੁਰੂ ਨਾਨਕ ਸਾਹਿਬ ਨੇ ਆ ਕੇ ਇਸ ਜਗ੍ਹਾ ਡੇਰਾ ਕੀਤਾ ਤਾਂ ਕੱਲ੍ਹ ਦੇ ਦਿਨ, ਉਸ ਦਿਨ ਵੀ ਇਸ ਬਹੁਤ ਵੱਡਾ ਮੁਸਲਮਾਨ ਪੀਰਾਂ ਦਾ ਮੇਲਾ ਸੀ। ਬਹੁਤ ਇਲਾਕੇ ਦੀਆਂ ਸੰਗਤਾਂ, ਇਲਾਕੇ ਦੇ ਲੋਕ ਮੁਸਲਮਾਨ ਪੀਰਾਂ ਦੀ ਕਰਾਮਾਤਾਂ, ਰਿੱਧੀਆਂ ਸਿੱਧੀਆਂ ਵੇਖਣ ਵਾਸਤੇ ਪਹੁੰਚੇ ਹੋਏ ਸਨ। ਉਸ ਮੇਲੇ ਵਿੱਚ ਗੁਰੂ ਨਾਨਕ ਦੇਵ ਜੀ ਵੀ ਆਏ। ਗੁਰੂ ਨਾਨਕ ਦੇਵ ਜੀ ਨੇ ਆ ਕੇ ਜਦੋਂ ਰੱਬੀ ਇਲਾਹੀ ਬਾਣੀ ਉਚਾਰਨ ਕੀਤੀ, ਰਬਾਬ ਵਜਾਈ, ਸ਼ਬਦ ਉਚਾਰਨ ਕੀਤਾ ਤਾਂ ਮੇਲੇ ਦੀ ਭੀੜ ਗੁਰੂ ਨਾਨਕ ਸਾਹਿਬ ਦੇ ਕੋਲ ਆ ਕੇ ਇਕੱਠੀ ਹੋ ਗਈ। ਇਸ ਗੱਲ ਦਾ ਮੁਸਲਮ ਪੀਰਾਂ ਨੂੰ ਬੜਾ ਬੁਰਾ ਲੱਗਾ। ਉਹ ਆ ਕੇ ਗੁਰੂ ਨਾਨਕ ਸਾਹਿਬ ਨੂੰ ਕਹਿਣ ਲੱਗੇ, "ਤੁਸੀਂ ਕੌਣ ਹੋ? ਇੱਥੇ ਕਿਉਂ ਆਏ ਹੋ?" ਗੁਰੂ ਸਾਹਿਬ ਕਹਿੰਦੇ, "ਅਸੀਂ ਤਾਂ ਰੱਬ ਦੇ ਬੰਦੇ ਹਾਂ, ਸੱਚ ਦਾ ਉਪਦੇਸ਼ ਕਰਨ, ਸੱਤ ਮਾਰਗ ਤੇ ਚੱਲਣ ਲਈ ਸਾਨੂੰ ਉਪਦੇਸ਼ ਦਿੰਦੇ ਹਾਂ।"
ਉਹ ਪੀਰ ਕਹਿਣ ਲੱਗੇ, ਤੁਸੀਂ ਜਾਂ ਤੇ ਕੋਈ ਕਰਾਮਾਤ ਵਿਖਾਓ। ਗੁਰੂ ਸਾਹਿਬ ਨੇ ਕਿਹਾ, ਕਰਾਮਾਤ ਤੇ ਸਾਡੇ ਧਰਮ ਵਿੱਚ ਕਹਿਰ ਹੈ, ਸ਼ਕਤੀ ਵਿਖਾਉਣੀ, ਕਰਾਮਾਤ ਵਿਖਾਉਣੀ ਨਹੀਂ, ਪਰਮੇਸ਼ਰ ਦੇ ਭਾਣੇ ਵਿੱਚ ਰਹਿਣਾ ਹੈ। ਉਹ ਪੀਰ ਕਹਿਣ ਲੱਗੇ ਵੀ ਸਾਡੇ ਪੀਰਾਂ ਦੀ ਕਰਾਮਾਤ ਵੇਖੋ, ਖਵਾਜਾ ਅਬਦੁਲ ਸ਼ਕੂਰ ਦੀ। ਖੁੱਲ੍ਹੇ ਮੈਦਾਨ ਵਿੱਚ ਆਓ, ਆਕਾਸ਼ ਚੋਂ ਘੋੜੇ ਆਉਣਗੇ, ਆਪਣੀ ਕਰਾਮਾਤਾਂ ਨਾਲ ਘੋੜੇ ਥੱਲੇ ਉਤਾਰਨਗੇ, ਫਿਰ ਘੋੜੇ ਅਲੋਪ ਹੋ ਜਾਣਗੇ। ਤੁਸੀਂ ਖੁੱਲ੍ਹੇ ਮੈਦਾਨ 'ਚ। ਮਹਾਰਾਜ ਕਹਿੰਦੇ, ਚਲੋ ਖੁੱਲ੍ਹੇ ਮੈਦਾਨ ਚਲੇ ਜਾਂਦੇ ਹਾਂ। ਸੰਗਤਾਂ ਸਮੇਤ ਮਹਾਰਾਜ ਖੁੱਲ੍ਹੇ ਮੈਦਾਨ 'ਚ ਆਏ, ਉਹਨਾਂ ਨੇ ਕਲਮਾ ਪੜ੍ਹਨੀਆਂ ਸ਼ੁਰੂ ਕੀਤੀਆਂ। ਗੁਰੂ ਸਾਹਿਬ ਨੇ ਪੰਜ ਵਾਰ ਆਕਾਸ਼ ਵੱਲ ਸਤ ਕਰਤਾਰ, ਸਤ ਕਰਤਾਰ ਕਿਹਾ। ਅਸਮਾਨ ਚੋਂ ਕੋਈ ਘੋੜਾ ਨਹੀਂ ਉਤਰਿਆ, ਕੋਈ ਕਰਾਮਾਤ, ਕੋਈ ਮੰਤਰ ਨਹੀਂ ਚੱਲਿਆ। ਆਖਰ ਉਹ ਸਾਰੇ ਜਦੋਂ ਪਰੇਸ਼ਾਨ ਹੋ ਕੇ ਗੁਰੂ ਸਾਹਿਬ ਦੇ ਚਰਨੀਂ ਪੈ ਗਏ ਵੀ ਮਹਾਰਾਜ, ਸਾਡੀ ਤੁਹਾਡੇ ਸਾਹਮਣੇ ਕੋਈ ਕਰਾਮਾਤ ਨਹੀਂ ਚੱਲੀ। ਲੋਕ ਵੀ ਉਸ ਮੇਲੇ ਵਿੱਚ ਸਾਰੇ ਹੈਰਾਨ ਹੋ ਗਏ ਵੀ ਗੁਰੂ ਸਾਹਿਬ ਦੀ ਇਸ ਅਜਬ ਸ਼ਕਤੀ ਨੂੰ ਵੇਖ ਕੇ। ਪਰ ਹੰਕਾਰੀ ਪੀਰਾਂ ਦਾ ਹੰਕਾਰ ਫਿਰ ਵੀ ਦੂਰ ਨਾ ਹੋਇਆ। ਫਿਰ ਵੀ ਕਹਿਣ ਲੱਗੇ, ਸਾਡਾ ਜੋ ਮੇਨ ਪੀਰ ਹੈ ਖਵਾਜਾ ਅਬਦੁਲ ਸ਼ਕੂਰ, ਉਹ 40 ਦਿਨ ਦਾ ਚਲੀਸਾ ਕੱਟਦਾ ਹੈ, ਜਿਸ ਵਿੱਚ ਇੱਕ ਜੌਂ ਦਾ ਦਾਣਾ ਇੱਕ ਦਿਨ 'ਚ ਖਾਣਾ, ਇੱਕ ਲੋਟਾ ਪਾਣੀ ਦਾ ਪੀਣਾ ਹੈ। ਆਪ ਰੱਖ ਸਕਦੇ ਹੋ ਚਲੀਸਾ? ਗੁਰੂ ਸਾਹਿਬ ਉਹਨਾਂ ਦਾ ਭਰਮ ਦੂਰ ਕਰਨ ਵਾਸਤੇ ਹਾਂ ਕਰ ਦਿੱਤੀ। ਇਸ ਸਥਾਨ ਜਿੱਥੇ ਗੁਰਦੁਆਰਾ ਚਿੱਲਾ ਸਾਹਿਬ ਹੈ, ਇਸ ਜਗ੍ਹਾ ਪਰ ਪੀਰ ਖਵਾਜਾ ਅਬਦੁਲ ਸ਼ਕੂਰ ਗੁਰੂ ਨਾਨਕ ਸਾਹਿਬ 40 ਜੌਆਂ ਦੇ ਦਾਣੇ ਤੇ 40 ਲੋਟੇ ਪਾਣੀ ਦੇ ਲੈ ਕੇ ਚਲੀਸੇ ਵਾਸਤੇ ਬਹਿ ਗਏ। ਕੁਛ ਜਦੋਂ ਸਮਾਂ ਬਾਅਦ ਸਮਾਂ ਪੂਰਾ ਹੋਇਆ, ਖਵਾਜਾ ਅਬਦੁਲ ਸ਼ਕੂਰ ਨੇ ਜੌਆਂ ਦੇ ਦਾਣੇ ਵੀ ਛਕ ਲਏ, ਲੋਟੇ ਪਾਣੀ ਦੇ ਵੀ ਪੀ ਲਏ, ਪਰ ਸਰੀਰ ਬਹੁਤ ਜ਼ਿਆਦਾ ਨਿਰਬਲ ਹੋ ਗਿਆ। ਉਹਦੇ ਚੇਲਿਆਂ ਨੇ ਉਹਨੂੰ ਪਕੜ ਕੇ ਬਾਹਰ ਲਿਆਂਦਾ। ਗੁਰੂ ਨਾਨਕ ਸਾਹਿਬ ਉਸੇ ਤਰ੍ਹਾਂ ਹੀ ਪਰਮੇਸ਼ਰ ਦੀ ਇਲਾਹੀ ਧੁਨ ਵਿੱਚ ਲੀਨ ਹੋਏ ਬੈਠੇ। ਨੂਰੀ ਚੂਰਾ ਜਦੋਂ ਬਾਹਰ ਨਿਕਲੇ, ਇਹ ਵੇਖ ਕੇ ਪੀਰ ਖਵਾਜਾ ਅਬਦੁਲ ਸ਼ਕੂਰ ਹੈਰਾਨ ਹੋ ਗਿਆ।